ਮਨ ਮਾਇਆ ਮੈਂ ਰਮ ਰਹਿਓ ਨਿਕਸਤ ਨਾਹਿਨ ਮੀਤ। ਨਾਨਕ ਮੂਰਤ ਚਿੱਤਰ ਜਿਉ ਛਾਡਤ ਨਾਹਿਨ ਭੀਤ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ 37ਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਮਨ ਮਾਇਆ ਮੈਂ ਰਮ ਰਹਿਓ ਨਿਕਸਤ ਨਾਹਿਨ ਮੀਤ। ਸਤਿਗੁਰੂ ਆਖਦੇ, ਹੇ ਮਿੱਤਰ, ਇਹ ਮਨ ਅਗਿਆਨਤਾ ਰੂਪੀ ਮਾਇਆ ਵਿੱਚ ਇੰਨਾ ਕੁ ਖਚਿਤ ਹੋ ਗਿਆ ਕਿ ਇਸ ਵਿੱਚੋਂ ਨਿਕਲਿਆ ਨਹੀਂ ਜਾ ਰਿਹਾ। ਭਾਵ ਮਾਇਆ, ਅਗਿਆਨਤਾ ਤੇ ਵਿਕਾਰਾਂ ਦਾ ਪ੍ਰਭਾਵ ਮਨ ਤੇ ਇੰਨਾ ਹਾਵੀ ਹੋ ਗਿਆ ਹੈ ਕਿ ਹੁਣ ਇਸ ਵਿੱਚੋਂ ਬਚ ਨਿਕਲਣਾ ਔਖਾ ਹੋ ਗਿਆ ਹੈ। ਇਹ ਮਨ ਦੀ ਹਾਲਤ ਤਾਂ ਇਵੇਂ ਦੀ ਬਣ ਗਈ ਹੈ। ਅੱਗੇ ਉਦਾਹਰਣ ਦੇ ਕੇ ਸਤਿਗੁਰੂ ਸਮਝਾਉਂਦੇ ਨੇ ਕਿ ਨਾਨਕ ਮੂਰਤ ਚਿੱਤਰ ਜਿਉ ਛਾਡਤ ਨਾਹਿਨ ਭੀਤ, ਕਿ ਜਿਵੇਂ ਕੰਧ ਉੱਤੇ ਕੋਈ ਤਸਵੀਰ ਬਣਾ ਦਵੇ, ਉਹ ਤਸਵੀਰ ਤੇ ਕੰਧ ਇੱਕ ਹੀ ਹੋ ਜਾਂਦੇ ਹਨ। ਤਸਵੀਰ ਕੰਧ ਦਾ ਹਿੱਸਾ ਹੀ ਹੋ ਜਾਂਦੀ ਹੈ ਤੇ ਉਸ ਨੂੰ ਕੰਧ ਤੋਂ ਲਾਹੁਣਾ ਮੁਸ਼ਕਲ ਹੋ ਜਾਂਦਾ ਹੈ। ਇਸੇ ਤਰ੍ਹਾਂ ਮਨ ਦੀ ਕੰਧ ਉੱਤੇ ਵਿਕਾਰਾਂ, ਔਗਣਾਂ ਦੇ ਸੰਸਕਾਰਾਂ ਦੀ ਤਸਵੀਰ ਉਕਰੀ ਗਈ ਹੈ। ਜਿਵੇਂ ਇਹ ਤਸਵੀਰ ਹੈ, ਉਵੇਂ ਉਹੋ ਜਿਹੀ ਹੀ ਹੁਣ ਕੰਧ ਨਜ਼ਰ ਆਉਂਦੀ ਹੈ। ਭਾਵ ਔਗਣਾਂ ਤੇ ਵਿਕਾਰਾਂ ਦੇ ਪ੍ਰਭਾਵ ਨੇ ਮਨ ਨੂੰ ਵੀ ਆਪਣੇ ਵਰਗਾ ਬਣਾ ਲਿਆ ਹੈ। ਜਿਹੋ ਜਿਹੀ ਔਗਣਾਂ ਵਿਕਾਰਾਂ ਦੀ ਤਸਵੀਰ ਇਸ ਮਨ ਕੰਧ ਦੇ ਉੱਤੇ ਉਕਰੀ ਹੈ, ਇਹ ਮਨ ਵੀ ਉਹੋ ਜਿਹਾ ਹੀ ਬਣ ਗਿਆ ਹੈ।